ਇੱਕ ਵਾਰੀ ਪੈਸੇ ਲਾਉਣੇ ਆ, ਮੈਂ ਤੈਨੂੰ ਹਜੇ ਵੀ ਕਹੀ ਜਾਣਾ, ਹਜੇ ਵੀ ਤੂੰ ਰੜਕ ਰੱਖਦਾ ਵਾ, ਸਾਰੀ ਰੜਕ ਫੜਕ ਚੱਕ ਦੇ। ਮੈਨੂੰ ਦੁਬਾਰੇ ਕਹਿਣ ਦਾ ਮੌਕਾ ਨਾ ਮਿਲੇ।
ਬਾਬਾ ਮੈਂ ਰੜਕ ਹੀ ਰੱਖੀ। ਫੇਰ ਮੇਰੀ ਇੱਕ ਗੱਲ, ਜੇ ਤੂੰ ਰੜਕ ਦੀ ਗੱਲ ਕਰਦਾ ਨਾ, ਇੰਨੇ ਪਾਲੀ ਬੈਠੇ ਆ, ਦੇਖੋ ਬੱਲੂ ਦਾ ਨੰਬਰ, ਉਹਨੂੰ ਪੁੱਛੀ, ਜੇ 10 ਰੁਪਏ ਵੀ ਬੱਕਰਾ ਝੂਠ ਹੋਇਆ, ਠੀਕ ਆ ਕਿ ਨਹੀਂ, ਮੈਂ ਬੱਕਰਾ ਫ੍ਰੀ ਦੂੰ।
ਹਾਂ ਹਾਂ ਹਾਂ, ਚੱਲ ਆਈ ਗਈ ਦੱਸ,
ਉਹ ਇਹ
ਠੀਕ ਹੈ? ਆਈ 25 ਦਾ ਲਿਆ ਬੱਲੂ ਤੋਂ ਬੱਕਰਾ, ਜਾਂ ਕਹਿ ਦੇ ਵੇ ਬੱਲੂ ਵੀ ਸੱਤੇ 25 ਨਹੀਂ ਬੱਕਰਾ ਲਿਆ।
ਬੋਲ ਆਇਆ ਗਿਆ। ਲਿਆਓ ਜੀ ਸਾਈ ਕੱਢੋ, ਸਾਈ ਕੱਢੋ ਤੁਸੀਂ, ਮੈਂ ਦੱਸ।
ਜੱਗੀ ਕੀ ਕਿਹਾ ਬਾਬੇ ਨੂੰ?
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਜਦੋਂ ਬੈਠੇ ਹੁੰਦੇ ਨੇ ਆਏ ਡੰਡ ਮਾਰਦੇ ਰਹਿੰਦੇ ਸਾਲੇ ਪੱਕੀ ਜਗ੍ਹਾ 'ਚ। ਸਾਰੇ ਪੱਖੋਂ ਮੈਂ ਤੁਹਾਨੂੰ ਦੱਸ ਦੂੰ ਵੀ ਇਹ 'ਚ ਕਮੀਆਂ ਕੀ ਆ। ਇੱਕ ਤਾਂ ਬਾਣ ਚ ਰਿਹਾ ਬੱਕਰਾ, ਇੱਕ ਇਹਦੇ ਆ ਦੇਖੋ ਝੁੱਲੀ ਪੱਕੀ ਵੱਜੀ ਹੋਈ ਆ ਇਹਦੇ ਤੇ, ਝੁੱਲੀ ਪੱਕੀ ਹੋਈ ਆ।
ਹਾਂ, ਝੁੱਲੀ ਪੱਟ
ਇਹ ਜਿਹੜੀ ਪੂਛ ਆ ਕੰਧ ਨਾਲ ਬੈਠੇ ਜਦੋਂ ਆਏ ਮਾਰਦੇ ਰਹਿੰਦੇ ਆ ਸਾਲੇ, ਫਿਰ ਉਹ ਵਾਲ ਝੜ ਜਾਂਦੇ ਆ।
ਲੈ ਲੈਣਾ ਬਾਬੇ ਮੈਂ ਚੱਲਣ ਦੇ ਘਰਾਟਾ।
ਇੱਕ ਬੱਕਰੇ ਹੁਣ ਦੋ ਆ।
ਬੋਲ ਬਈ ਵੀਰੇ, ਬੋਲ ਕਰਾ ਫਿਰ ਸੱਤੇ ਜੀ। ਪੱਕਾ ਦੱਸੀ ਜਿਹੜਾ ਦੁਬਾਰਾ ਮੈਨੂੰ ਵੀ ਨਾ ਕਹਿਣਾ ਪਵੇ, ਮੈਂ ਇਹਨਾਂ ਦੇ ਬਿਨਾਂ ਪੁੱਛੇ ਤੋਂ ਪੈਸੇ ਲਾ ਦੇਣੇ ਆ।
ਪੱਕਾ ਹੀ ਦੱਸਾਂ ਬਾਬਾ? ਬਾਬਾ ਪੂਰੇ 30 ਦਾ ਲੈ ਜਾ, ਜਾਂ ਸਾਨੂੰ ਪੱਕੀ ਦੱਸਤਾ ਬਸ। ਠੀਕ ਆ ਕਿ ਨਹੀਂ?
ਕਿੰਨੇ ਦਾ ਆਂਦਾ ਹੈਗਾ
ਇਹਦਾ ਦੋ ਕਦੇ ਕੱਢੇ ਆ ਜੇ
ਦੋ ਦੰਦ ਹੋਇਆ, ਦੁੱਗ ਕੱਢਦਾ ਵਾ ਜੇ, ਕੱਢਦਾ ਦੁੱਗ ਹਜੇ
ਬਾਬਾ 40 ਇੰਚ ਆ।
ਹੈਗਾ 40 ਇੰਚ ਆਰਾਮ ਨਾਲ।
ਹਾਂ, ਦੋ ਕੱਟ ਲੈ ਬਾਈ, ਮੈਂ ਪੜ ਦਿੰਦਾ, ਮੈਂ ਪੜ ਦਿੰਦਾ, ਖੜਾ ਮੈਂ ਪੜਦਾ।
ਦੋ ਦੰਦ ਕੱਢਦਾ ਵਾ ਇਹ, ਹਜੇ ਤਾਂ ਸਿੱਧੇ ਵੀ ਨਹੀਂ ਕਿਤੇ ਦੰਦ, ਹਜੇ ਤਾਂ ਬਿੰਗੇ ਆ ਦੰਦ, ਦੋ ਦੰਦ ਵੀ ਹਜੇ।
ਲੈ ਸਿੱਧੇ ਵੀ ਨਹੀਂ ਕੀਤੇ ਲੈ, ਲੈ ਹਜੇ ਹੁਣ ਕੱਢੇ ਬੱਕਰੇ, ਸਾਲ ਦਾ ਬੱਚਾ ਹੋਇਆ।
ਸਵਾ ਸਾਲ ਦਾ ਹੋ ਗਿਆ ਇਹ, 15 ਮਹੀਨਿਆਂ ਦਾ।
ਹਾਂ, 15 ਮਹੀਨੇ ਦਾ ਹੋ ਗਿਆ। ਹਾਂਜੀ,
ਇਹਨੂੰ ਆਪਾਂ 2 ਸਾਲ ਵਰਤ ਕੇ ਘਰੇ ਵੇਚ ਸਕਦੇ ਆ ਦੰਦਾਂ ਦੰਦਾਂ 'ਚ। 4 ਦੰਦ ਵਰਤੋ, 6 ਦੰਦ ਵਰਤੋ, ਛਿੱਗੇ ਨੂੰ ਵੇਚੋ। ਜਿਹੜੀ ਇਹਦੀ ਸਫਾਈ ਇਹਦੀ ਹੁਣ ਆਉਣੀ ਹੈ ਇਹਦੇ 'ਚ।
ਤੁਹਾਨੂੰ ਪਤਾ ਹੁਣ ਖਾਂਦਾ ਪਿੱਪਲ ਬੋੜ ਆ, ਤੈਨੂੰ ਪਤਾ ਤਾਂ ਹੈ ਬਾਬਾ, ਸਾਰਾ ਪਤਾ।
ਬਾਈ? ਫਿਰ ਭਾਅ ਨਾਲ ਦੇ ਨਾ, ਅਗਲਾ ਕੁਛ ਕਵੇ ਵੀ।
ਬਾਬਾ ਜਮਾ ਭਾ ਦਿੱਤਾ।
ਪਹਿਲਾਂ ਤੁਸੀਂ ਦੱਸੋ ਜੱਚਦਾ ਤੁਹਾਨੂੰ?
ਹਾਂ
ਪਰ ਮੈਂ ਤੁਹਾਨੂੰ ਕਹਿੰਦਾ ਵੀ ਤੁਹਾਡੇ ਨਾ ਘਰੇ ਫਿੱਟ ਹੈ, ਮੇਰੇ ਕੋਲ ਛੱਡ ਜਿਓ। ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਤੁਹਾਨੂੰ ਬਾਈ ਜੀ, ਜਿਹੜਾ ਯੂਨੀਵਰਸਿਟੀ ਵਿੱਚ ਰੰਗ ਚੱਕੇ ਜਾਂਦੇ ਆ ਨਾ, ਕਾਲਾ, ਲੋਹਾ ਤੇ ਸ਼ੇਰਾ, ਇਹ ਤਿੰਨ ਰੰਗ ਪਿਓਰ ਬੀਟਲ ਦੇ ਵਿੱਚ ਨੇ, ਜਿੱਥੇ ਮਰਜ਼ੀ ਚਲੇ ਜਾਏ। ਬੋਲ ਯਾਰ,
ਬਾਬਾ ਪੱਕੇ ਦੱਸ ਦੇ ਪਤਾ ਤੈਨੂੰ ਜਮਾ। ਸਵੇਰ ਦਾ 40 40 ਵੀ ਕਰੀ ਜਾਂਦੇ ਮੁੱਲ, 35 ਵੀ ਕਰੀ ਜਾਂਦੇ ਆ।
ਯਾਰ ਕਰਨ ਨੂੰ ਚਾਹੇ ਤੇਰੀ ਚੀਜ਼ ਆ, ਕਿੰਨੇ ਬੰਦੇ ਖੜੇ ਆ, ਚਾਹੇ ਤੂੰ ਜਿੰਨਾ ਮਰਜ਼ੀ ਮੰਗ, ਆਪਾਂ ਤਾਂ ਤੈਨੂੰ ਦੱਸਤਾ ਬਈ ਇੱਕ ਵਾਰੀ ਪੈਸੇ ਲਾਉਣੇ ਆ।
ਠੀਕ ਹੈ ਕਿ ਨਹੀਂ? ਹਾਂ
ਮੈਂ ਤੈਨੂੰ ਹਜੇ ਵੀ ਕਹੀ ਜਾਣਾ, ਹਜੇ ਵੀ ਤੂੰ ਰੜਕ ਰੱਖਦਾ ਵਾ, ਸਾਰੀ ਰੜਕ ਫੜਕ ਚੱਕ ਦੇ, ਮੈਨੂੰ ਦੁਬਾਰੇ ਕਹਿਣ ਦਾ ਮੌਕਾ ਨਾ ਮਿਲੇ।
ਬਾਬਾ ਮੈਂ ਰੜਕ ਹੀ ਰੱਖੀ। ਫੇਰ ਮੇਰੀ ਇੱਕ ਗੱਲ, ਜੇ ਤੂੰ ਰੜਕ ਦੀ ਗੱਲ ਕਰਦਾ ਨਾ, ਇੰਨੇ ਪਾਲੀ ਬੈਠੇ ਆ, ਦੇਖੋ ਬੱਲੂ ਦਾ ਨੰਬਰ, ਉਹਨੂੰ ਪੁੱਛੀ, ਜੇ 10 ਰੁਪਏ ਵੀ ਬੱਕਰਾ ਝੂਠ ਹੋਇਆ, ਠੀਕ ਆ ਕਿ ਨਹੀਂ, ਮੈਂ ਬੱਕਰਾ ਫ੍ਰੀ ਦੂੰ।
ਹਾਂ ਹਾਂ ਹਾਂ, ਚੱਲ ਆਈ ਗਈ ਦੱਸ,
ਉਹ ਇਹ
ਠੀਕ ਹੈ? ਆਈ 25 ਦਾ ਲਿਆ ਬੱਲੂ ਤੋਂ ਬੱਕਰਾ, ਜਾਂ ਕਹਿ ਦੇ ਵੇ ਬੱਲੂ ਵੀ ਸੱਤੇ 25 ਨਹੀਂ ਬੱਕਰਾ ਲਿਆ।
ਬੋਲ ਆਇਆ ਗਿਆ। ਲਿਆਓ ਜੀ ਸਾਈ ਕੱਢੋ, ਸਾਈ ਕੱਢੋ ਤੁਸੀਂ, ਮੈਂ ਦੱਸ ਇਹਨੂੰ, ਸਾਈ ਕੱਢੋ।
ਠੀਕ ਆ ਜੀ, ਜੋ ਤੁਸੀਂ ਮਰਜ਼ੀ ਕਰ ਲਿਓ।
ਰਾਜੂ ਠੀਕ ਹੈ ਕਿ ਨਹੀਂ ਰਾਜੂ? ਜਦ ਉਹਨੇ ਆਈ ਗਈ ਕਹਿਤੀ, ਮਾਲ 'ਚ ਖੜਾ, ਝੂਠ ਨਹੀਂ ਬੋਲਦਾ।
ਹਾਂ, ਤੁਹਾਨੂੰ ਤਾਂ ਵੀ ਬੱਕਰਾ ਫ੍ਰੀ ਦਊਂ।
ਨਹੀਂ, ਮੈਂ ਕਿਹਾ ਜੀ ਕਿੱਥੇ ਤੁਸੀਂ ਕਹਿੰਦੇ ਆਹ ਲੈ ਫੜ, ਆਹ ਲੈ ਫੜ, ਬੱਕਰਾ ਦੇਤਾ 26 ਦਾ ਦੇਤਾ।
ਹਾਂ ਹਾਂ ਬਾਬਾ, ਨਹੀਂ ਬਾਬਾ, ਉਹ ਮੈਨੂੰ ਸਾਹ ਦੇ ਮਹੀਨਾ ਹੋ ਗਿਆ, ਬੱਲੂ ਦੀ ਪੁੱਛ ਨਹੀਂ, ਮਹੀਨਾ ਹੋ ਗਿਆ ਬੱਕਰੇ ਬਾਬਾ ਗਏ ਨੂੰ।
ਉਹ ਮਹੀਨੇ ਫਿਰ ਕੇ ਮੂੰਗੀ ਪਾਉਣਾ ਭੋਆ ਨੂੰ, ਹੋਰ ਨੂੰ ਛੋਲੇ ਪਾਏ ਹੋਏ ਨੇ ਉਹਨੂੰ।
ਬਾਬਾ ਆਖਦੇ ਮੈਂ ਸਾਹ ਦੇ ਹੈਗੇ ਉਹਦੇ ਉਹਦੇ
ਬੱਕਰੀਆਂ ਵੀ ਲਵਾਈਆਂ ਹੋਣੀਆਂ।
ਹਾਂ ਲਾਜ਼ਮੀ।
ਨਾ ਉਹਦੇ ਨਾ ਬਾਬਾ ਕੋਈ ਬੱਕਰੀ ਨੀ ਲਵਾਈ, ਮੇਮਣਾ ਦਾ ਹੈਗਾ।
ਆਹ ਉਹਦੇ ਉਹ ਦੇਖ ਉਹ ਬੋਲਿਆ।
ਜਿੱਦੇ ਲਿਆ ਉਹਦੇ ਆਏ ਹੋਇਆ ਪਿਆ ਸੀ ਇਕੱਠਾ ਇਹ, ਜਿੱਦੇ ਮੈਂ ਲਿਆ ਉਧਰ ਬਹੁਤ ਸੁਰਤ ਫੜੀ ਇਹਦੀ।
ਸੱਤੇ ਦੇ ਦੇ ਯਾਰ, ਸੇਬ ਵਾਲੇ ਥਾਂ ਜਾਣਾ, ਸੇਬ ਵਾਲੇ ਥਾਂ ਜਾਣਾ।
ਹਾਂਜੀ ਬਾਬਾ ਜੀ। ਬਾਬਾ ਤੈਨੂੰ ਮੈਂ ਤੈਨੂੰ ਦੱਸਿਆ ਵੀ ਤੈਨੂੰ ਮੈਂ ਤੈਨੂੰ ਗੱਲ ਦੱਸਾਂ,
ਹਾਂ,
ਰਜਾਨ 27 ਵੀ ਲਾ ਗਿਆ ਸੀ ਇੱਥੇ ਆ ਤੁਹਾਡੇ ਫਿਰਦਾ 28 ਵੀ ਕਹਤਾ ਸੀ, ਮੈਂ ਦਿੱਤਾ ਨਹੀਂ ਬੱਕਰਾ। ਮੈਂ ਕਿਹਾ ਬਈ 35,000 ਦਾ ਬੱਕਰਾ ਦੂੰ ਤੈਨੂੰ। ਮੈਂ ਕਿਹਾ ਬੱਕਰਾ ਲੈ ਜਾ, ਤੈਨੂੰ ਮੈਂ ਇਹ ਨਹੀਂ ਕਿਹਾ ਵੀ ਤੈਨੂੰ ਬੱਕਰੇ ਜਵਾਬ ਬਾਬਾ ਆਪਾਂ ਤੈਨੂੰ ਮੋੜਦੇ ਨਹੀਂ, ਠੀਕ ਹੈ ਕਿ ਨਹੀਂ?
ਹੁਣ ਤਾਂ ਬਾਈ ਹਿੰਡ ਫੜੀ ਖੜਾ ਤੂੰ।
ਹੈਂਡ ਨਹੀਂ ਬਾਬੇ ਨੂੰ ਮੈਂ ਸੱਚ ਨੂੰ ਦੱਸਤਾ ਵੀ ਜੇ ਬੰਦਾ ਉਹ ਕਹਿ ਦੇਵੇ ਵੀ 10 ਰੁਪਏ ਵੀ ਗਲਤ ਆ, ਠੀਕ ਆ ਜੀ, ਬੋਲ।
ਆ ਲੈ, ਆ ਲੈ ਫੜ, ਆ ਲੈ ਫੜ। ਅਸੀਂ ਥਾਨਾ ਤਾਂ ਕਿਸੇ ਦੀ ਕਬਰ 'ਚ ਥੋੜੀ ਪੈਣਾ। ਜੇ ਤੈਨੂੰ ਪੁੱਗ ਦਾ ਬੱਕਰਾ ਦੇ ਦੀ, ਨਹੀਂ ਸਾਈ ਬਾਈ ਨੂੰ ਫੜਾ ਦੀ, ਮੈਨੂੰ ਨਾ ਫੜਾਈ।
ਠੀਕ ਹੈ ਜੀ, ਜਾ ਲੈ ਜਾ।
ਰੁਪਈਆ 27,000 ਦੇ ਚੱਕ ਬਈ,
ਹਾਂ
ਫੜ ਤੂੰ ਬੱਕਰਾ।
ਹਾਂ ਹਾਂ
ਇਹ ਬੱਕਰਾ ਪਹਿਲਾਂ ਲਿਆ ਸੀ ਬੱਲੂ ਹੋਰਾਂ ਨੇ, ਬਾਅਦ ਚ ਤੈਂ ਲਿਆ ਸੀ, ਮੇਰੇ ਯਾਦ ਆ।
ਹਾਂਜੀ ਹਾਂ, ਮੈਂ ਲਿਆ ਜੀ। ਇਹ ਪੁੱਟਿਆ ਤਾਜੂ ਵਾਲਾ ਬੱਕਰਾ,
ਦੋ ਦੰਦ ਬੱਚਾ ਯਾਰ, ਹਜੇ 40 ਇੰਚ ਕੱਦ
ਉਹ ਬੱਕਰਾ
ਇਹ ਬਾਬਾ ਪੁੱਟਿਆ ਤਾਜੂ ਵਾਲਾ ਬੱਕਰਾ।
ਆ, ਇਹਨੇ ਜਾਣਾ ਕਿੱਥੇ ਆ ਵੀ ਦੇਖ ਲਾ ਤੂੰ।
ਲਾਈਨ ਦਾ ਵੀ ਹੈਗਾ।
ਹਾਂ ਹਾਂ, ਇਹ ਤਾਜੂ
ਮੈਨੂੰ ਪਤਾ ਜੀ, ਹੋਰ ਆਪਾਂ ਐਵੇਂ ਥੋੜੀ ਤੇ ਲਾਤੇ। ਇਹ 45 ਇੰਚ ਤੋਂ ਬਾਹਰ ਜਾਊਗਾ ਜੀ, ਗਾਰੰਟੀ ਹੈ ਮੇਰੀ।
ਖਾ ਦੇ ਬੱਤੇ।
ਪਰ ਸੇਵਾ ਰੱਖਿਓ ਬੱਚੇ ਦੀ। ਇੱਕ ਮਹੀਨੇ ਦੇ ਵਿੱਚ ਬਾਈ ਜੀ ਕੋਈ ਮੰਡੀ ਵਾਲਾ ਇੱਥੇ ਪਛਾਣ ਜਾਵੇ ਐਸੇ ਬੱਚੇ ਨੂੰ, ਮੈਨੂੰ ਫਿੱਟੇ ਮੂੰਹ ਕਹਿ ਦਿਓ, ਪਰ ਚੀਜ਼ ਉਹੋ ਜਿਹੀ ਪਾਇਓ ਜਿਹੜੀ ਮੈਂ ਤੁਹਾਨੂੰ ਦੱਸਤੀ, ਸਮਝ ਗਏ ਨਾ? ਇਸ ਬੱਕਰੇ ਨੂੰ 15 ਕਿਲੋ ਬਾਜਰਾ ਲੈ ਲਿਓ, ਹਜੇ ਰੋਤਾ ਬਾਜਰੇ ਦੀ। 15 ਕਿਲੋ ਬਾਜਰਾ ਲੈਣਾ ਮੈਂ ਇਹਨੂੰ, ਅੱਧਾ ਕਿਲੋ ਬਾਜਰਾ ਰਿੰਨ ਕੇ ਪਾਉਣਾ। ਇੱਕ ਮਹੀਨੇ ਬਾਅਦ ਬੱਚਾ ਫੜ ਲਿਓ ਆ ਕੇ, ਤੁਸੀਂ ਆਪ ਦੱਸ ਦਿਓ ਵੀ ਬੱਚੇ ਦੇ ਵਿੱਚ ਰੰਗ ਭਾ ਕੀ ਹੈ। ਅਸੀਂ ਕਹਿ ਦਿੰਦੇ ਆ ਜੀ ਉਹੀ ਬੱਕਰੀ ਵਾਲਾ ਦਾਣਾ ਖਾ ਕੇ ਬੱਚਾ ਪਲ ਜੂ, ਨਹੀਂ ਪਲਦਾ। ਬਰੀਡਰ ਤੇ ਨਰ ਤੇ ਮਾਦੇ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ ਜੀ। ਜਿਹੜਾ ਨਰ ਰੱਖਣਾ ਨਾ, ਦੁੱਗਣੀ ਤਿੱਗਣੀ ਖੁਰਾਕ ਭਾਲਦਾ ਉਹ, ਸਮਝ ਗਏ ਨਾ? ਹੁਣ ਮੇਰਾ ਬੱਚਾ ਮੈਂ ਚਲੋ ਆਪਾਂ ਮਾਣ ਨਹੀਂ ਕਰਦੇ, ਜਿੱਤ ਗਿਆ, ਹੋ ਸਕਦਾ ਵੀ ਉਹਦਾ ਪਿਓ ਵੀ ਸਾਨੂੰ ਟੱਕਰ ਜੇ ਕਿਤੇ, ਵੀ ਗਾਹਾਂ ਮੇਲੇ ਦੇ ਵਿੱਚ ਉਹ ਤੂੰ ਤਕੜਾ ਟੱਕਰ ਜੇ। ਫੂਲੇਵਾਲ ਮੇਲੇ ਤੇ ਲਿਜਾਵਾਂਗੇ ਉਹਨੂੰ ਤੇ ਉੱਥੇ ਦੇਖਾਂਗੇ ਵੀ ਕੀ ਰੰਗ ਭਾਗ ਲਾਉਂਦਾ ਉਹ।
ਮੇਲਾ ਬੋਲਦੇ ਬਾਬਾ ਡੇਟ ਨਾਲੇ।
ਹਾਂ ਬੱਚਾ ਬਾਬੇ ਵਾਲਾ। ਹਾਂ
ਹਾਂਜੀ, ਉਹ ਆਪਾਂ ਅਲੱਗਾ ਬਣਾਉਂਦੇ ਆ, ਬਾਕੀ ਆਪਾਂ ਵੈਸੇ ਵੀ ਦੱਸ ਦਿੰਦੇ ਆ ਜੀ। ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਬੇਨਤੀ ਆ ਜੀ, ਆਪਾਂ ਖੜੇ ਆ ਜੀ ਮੁੱਲਾਪੁਰ ਬੱਕਰਾ ਮੰਡੀ ਤੇ, ਬੱਕਰੇ ਤੇ ਬੱਕਰੀਆਂ ਦਾ ਨਮਾਇਸ਼ ਮੇਲਾ, ਬਰਬਰੀ ਬੱਕਰੀਆਂ ਦਾ ਵੀ। ਤੇ ਜਿਹੜੀ ਡਿਟੇਲ ਆ ਵੀਰੇ ਉਹ ਤੁਸੀਂ ਆਪ ਪੜ੍ਹ ਸਕਦੇ ਹੋ, ਵੀਰਾਂ ਦੇ ਇਸ਼ਤਿਹਾਰ ਪਾਏ ਹੋਏ ਨੇ। ਡਾਕਟਰ ਗੁਰਪ੍ਰੀਤ ਸਿੰਘ ਫੂਲੇਵਾਲ, ਫੂਲੇਵਾਲ ਜ਼ਿਲ੍ਹਾ ਬਠਿੰਡਾ।
ਚੌਥਾ ਮੇਲਾ ਨਾ।
ਹਾਂਜੀ, ਚੌਥਾ ਮੇਲਾ ਪੰਜਾਬ ਦਾ ਬਹੁਤ ਮਸ਼ਹੂਰ ਤੇ ਵੱਡਾ ਮੇਲਾ ਹੁੰਦਾ ਇਹ। ਇਹਨਾਂ ਨੂੰ ਦੇਖ ਕੇ ਹੀ ਅਸੀਂ ਮੁੱਲਾਪੁਰ ਦੇ ਵਿੱਚ ਮੇਲੇ ਰੱਖਣ ਲੱਗੇ ਆ। ਤੇ ਵੀਰਾਂ ਦਾ ਧੰਨਵਾਦ ਵੀ ਕਰਦੇ ਆ, ਡਾਕਟਰ ਵਾਸੀ ਸਾਹਿਬ, ਡਾਕਟਰ ਕੰਗ ਸਾਹਿਬ, ਜਗਦੇਵ ਸਿੰਘ ਜੀ ਸਰਪੰਚ ਸੈਦੋਕੇ ਤੇ ਹੋਰ ਜਿਹੜੇ ਉਹਨਾਂ ਦੇ ਸਹਿਯੋਗੀ ਵੀਰ ਨੇ, ਸਾਰਿਆਂ ਦਾ ਧੰਨਵਾਦ ਵੀ ਕਰਦੇ ਆ। ਤੇ ਨਾਲ ਹੀ ਅਪੀਲ ਕਰਦੇ ਆ ਪਾਲੀ ਤੇ ਵਪਾਰੀ ਵੀਰਾਂ ਨੂੰ, 25 ਫਰਵਰੀ ਨੂੰ ਜ਼ਰੂਰ ਪਿੰਡ ਫੂਲੇਵਾਲ ਜ਼ਿਲ੍ਹਾ ਬਠਿੰਡੇ ਵਿੱਚ ਪਹੁੰਚੋ ਆਪੋ ਆਪਣੇ ਜਾਨਵਰ ਲੈ ਕੇ। ਖੀਰੇ ਤੋਂ ਲੈ ਕੇ 8 ਦੰਦ ਤੱਕ ਮੁਕਾਬਲੇ ਨੇ ਤੇ ਇਸੇ ਤਰ੍ਹਾਂ ਹੀ ਮੇਰੇ ਖਿਆਲ ਬਰਬਰੀਆਂ ਦੀ ਵੀ ਕੈਟਾਗਰੀ ਦੇ ਮੁਕਾਬਲੇ ਨੇ, ਉਹ ਤੁਸੀਂ ਇਸ਼ਤਿਹਾਰ ਪੜ੍ਹ ਕੇ ਜਾਇਓ ਵੀ ਕਿਹੜੇ ਕਿਹੜੇ ਦੰਦਾਂ ਦੇ ਉੱਥੇ ਮੁਕਾਬਲੇ ਨੇ।
ਸਹੀ ਹੈ।
ਤੇ ਜ਼ਰੂਰ ਪਹੁੰਚਿਓ ਮੇਰੇ ਵੀਰ, ਵੱਧ ਤੋਂ ਵੱਧ ਉੱਥੇ ਜਾਓ, ਕਿਉਂਕਿ ਜੇ ਅਸੀਂ ਜਾਵਾਂਗੇ ਤੇ ਸਾਡੇ ਜਾਨਵਰਾਂ ਦੀ ਕੁਆਲਿਟੀ ਦਾ ਘੱਟੋ ਘੱਟ ਸਾਨੂੰ ਪਤਾ ਲੱਗੂਗਾ ਵੀ ਸਾਡੇ ਜਾਨਵਰ ਕਿੰਨੀ ਕੁ ਕੁਆਲਿਟੀ ਦੇ ਨੇ, ਕਿ ਜਿਹੜੇ ਜਿੱਤ ਕੇ ਜਾਂਦੇ ਨੇ ਉਹਨਾਂ ਵਿੱਚ ਕੀ ਖੂਬੀਆਂ ਨੇ, ਕੀ ਉਹਨਾਂ ਦੇ ਵਿੱਚ ਸਾਡੇ ਵਾਲੇ ਵਿੱਚ ਕੀ ਕਮੀ ਆ।
ਕਿਉਂਕਿ ਅਸੀਂ ਕਮੀਆਂ ਤਾਂ ਹੀ ਦੂਰ ਕਰਾਂਗੇ ਜੇ ਸਾਡੀ ਕਮੀ ਸਾਨੂੰ ਪਤਾ ਲੱਗੂਗੀ। ਜੇ ਸਾਨੂੰ ਸਾਡੀ ਕਮੀ ਦਾ ਨਹੀਂ ਪਤਾ ਤੇ ਅਸੀਂ ਦੂਰ ਕਿੱਥੋਂ ਕਰਾਂਗੇ? ਇਸ ਲਈ ਬੇਨਤੀ ਆ ਸਾਰੇ ਵੀਰਾਂ ਨੂੰ ਕਿ 25 ਫਰਵਰੀ 2024, ਪਿੰਡ ਫੂਲੇਵਾਲ, ਦਿਨ ਐਤਵਾਰ, ਜ਼ਿਲ੍ਹਾ ਬਠਿੰਡਾ, ਤੇ ਵੱਧ ਤੋਂ ਵੱਧ ਮੇਰੇ ਵੀਰ ਪਹੁੰਚਿਓ,
ਦਿਨ ਐਤਵਾਰ ਜੀ, ਦਿਨ ਐਤਵਾਰ ਆ ਤਰਸੇਮ ਜੀ।
ਹਾਂਜੀ ਹਾਂਜੀ,
ਹਾਂ, ਦਿਨ ਐਤਵਾਰ।
ਵੱਧ ਤੋਂ ਵੱਧ ਪਹੁੰਚਿਓ ਜੀ। ਤੇ ਸਾਰੇ ਵੀਰੇ ਇਹ ਬੇਨਤੀ ਪ੍ਰਵਾਨ ਕਰਿਓ। ਬਾਕੀ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਆ, ਐਂਟਰੀ ਫੀਸ ਵੀ ਬਹੁਤ ਵਾਜਬ ਰੱਖੀ ਆ ਵੀਰਾਂ ਨੇ। ਵੱਧ ਤੋਂ ਵੱਧ ਮੇਰੇ ਵੀਰ ਇਸ ਮੇਲੇ ਵਿੱਚ ਪਹੁੰਚੋ, ਆਪਣੇ ਜਾਨਵਰ ਲੈ ਕੇ ਜਾਓ ਜੀ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।